ਰਾਣਾ ਜੀ।
ਤਾਰ ਬਾੜ ਜੰਗਲਾਤ ਚ ਕਰਨ ਦੀ ਗੱਲ ਹੋਈ ਤੇ ਮੰਤਰੀ ਜੀ ਨੇ ਕਿਹਾ ਅਠਾਈ ਕਰੋੜ ਰੁਪਈਆ। ਇਹਨਾਂ ਨੇ, ਸਾਡੇ ਵਿਧਾਇਕ ਸਾਹਿਬ ਨੇ ਕਿਹਾ ਕਿ ਉਹ ਥੱਲੇ ਲਾ ਰਹੇ, ਉੱਪਰ ਲਾ ਰਹੇ, ਤਾਰ ਜਿੱਥੇ ਮਰਜ਼ੀ ਲਾ ਲਿਓ, ਸੂਰ ਨਹੀਂ ਉਹ ਰੁਕਣਾ। ਅਗਰ ਸਰਕਾਰ ਸੀਰੀਅਸਲੀ ਇਸ ਮਸਲੇ ਨੂੰ ਲੈਂਦੀ ਆ ਔਰ ਹੱਲ ਦੇਣਾ ਚਾਹੁੰਦੀ ਆ, ਤਾਂ electric fencing is the only answer. ਆਹ ਤਾਰਾਂ ਤੁਹਾਡੀਆਂ ਨੇ ਕੋਈ ਕੰਮ ਨਹੀਂ ਕਰਨਾ। ਮੇਰੀ ਬੇਨਤੀ ਆ ਕਿ ਜੇ ਅਸੀਂ ਇਲੈਕਟ੍ਰੀਕਲ ਫੈਂਸਿੰਗ ਕਿਲੋਮੀਟਰ ਦੋ ਕਿਲੋਮੀਟਰ ਕਰਨੀ ਹੋਵੇ ਤੇ ਦਸ ਲੱਖ ਰੁਪਈਆ ਰੇਟ ਆ ਕਿਲੋਮੀਟਰ ਦਾ, ਤੇ ਜੇ ਤੁਸੀਂ ਬਲਕ ਚ ਏਡਾ ਵੱਡਾ ਆਰਡਰ ਦੇਣਾ ਹੋਵੇ ਤੇ ਕਿਤੇ ਸਸਤਾ ਹੋ ਜਾਊਗਾ। ਪਹਿਲਾਂ ਤਾਂ ਉਹਦੇ ਕਿਲੋਮੀਟਰ ਨਾਪ ਲਓ, ਅਠਾਈ ਕਰੋੜ ਰੁਪਏ ਨਾਲ ਉਹਨਾਂ ਨੂੰ ਗੁਣਾ ਭਾਗ ਕਰ ਲਓ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਾਂ ਕੰਮ ਠੀਕ ਕਰ ਰਹੇ ਕਿ ਗਲਤ। ਬਸ ਮੇਰੀ ਬੇਨਤੀ ਆ, electrical fencing is the only answer. Thank you ਜੀ।
Thank you.